ਹਾਂਜੀ ਬਾਈ ਜੀ, ਫਿਰੋਜ਼ਪੁਰ ਮੰਡੀ ਦੇ ਸਬਜ਼ੀਆਂ ਦੇ ਰੇਟ ਦੱਸਣ ਲੱਗੇ ਆ ਜੀ। 16 ਤਰੀਕ, 7ਵਾਂ ਮਹੀਨਾ 2025, ਲਿਫਾਫਿਆਂ ਦੇ ਰੇਟ ਹੁੰਦੇ ਆ ਜੀ ਇਹ। ਅਰਬੀ ਵਿਕੀ ਆ ਜੀ 25 ਤੋਂ 30 ਰੁਪਏ। ਅਰਬੀ ਦਾ ਰੇਟ 25 ਤੋਂ 30 ਰੁਪਏ, 15 ਤੋਂ 20 ਕਿਲੋ ਦਾ ਲਿਫਾਫਾ ਮਿਲੂਗਾ ਜੀ। ਇਹ ਕਿਲੋਆਂ ਦੇ 20 ਕਿ 15-20 ਕਿਲੋਆਂ ਦੇ ਰੇਟ ਹੁੰਦੇ ਆ ਜੀ, ਕਿਲੋ 2 ਕਿਲੋ ਚੀਜ਼ਾਂ ਦੇ ਨਹੀਂ ਜੀ। ਭਿੰਡੀ ਵਿਕੀ ਆ ਜੀ, ਨਿੱਕੀ ਭਿੰਡੀ ਵਿਕੀ ਆ ਜੀ 40 ਤੋਂ 45 ਰੁਪਏ, 50 ਰੁਪਏ ਤੱਕ। ਵੱਡੀ ਭਿੰਡੀ ਵਿਕੀ ਆ ਜੀ 15 ਤੋਂ 20 ਰੁਪਏ। ਜਿਹੜੀ ਵੱਡੀ ਭਿੰਡੀ ਉਹ 15 ਤੋਂ 20 ਰੁਪਏ, ਤਾਂ ਨਿੱਕੀ ਭਿੰਡੀ 40-45 ਰੁਪਏ ਜੀ। ਕਰੇਲਾ ਵਿਕਿਆ ਜੀ, ਕਰੇਲਾ ਵਿਕਿਆ ਜੀ 35 ਤੋਂ 40 ਰੁਪਏ। ਵਧੀਆ ਵਾਲਾ ਕਰੇਲਾ 35 ਤੋਂ 40 ਰੁਪਏ, ਵੱਡਾ ਕਰੇਲਾ ਉਹ 25-30 ਰੁਪਏ ਰਹਿ ਗਿਆ ਜੀ। ਤੇ ਖੀਰਾ ਵਿਕਿਆ ਜੀ 15 ਤੋਂ 20 ਰੁਪਏ, 12 ਤੋਂ ਲੈ ਕੇ 20 ਰੁਪਏ ਤੱਕ ਕਰੇਲਾ ਵਿਕਿਆ ਜੀ, ਵੱਖਰੋ ਵੱਖਰੀ ਕੁਆਲਿਟੀ ਦੇ ਹਿਸਾਬ ਨਾਲ। ਕੱਦੂ ਵਿਕਿਆ ਜੀ 30 ਤੋਂ ਲੈ ਕੇ 45 ਰੁਪਏ ਤੱਕ। ਲਵਾ ਕੱਦੂ 40-45 ਰੁਪਏ, ਵੱਡਾ ਕੱਦੂ ਵਿਕਿਆ ਜੀ 30 ਕੁ ਰੁਪਏ, 30-35 ਰੁਪਏ, ਤੇ ਲਵਾ ਕੱਦੂ 45 ਕੁ ਰੁਪਏ ਤੱਕ, 50 ਰੁਪਏ ਤੱਕ ਵੀ ਵਿਕ ਗਿਆ ਜੀ, ਵੱਖਰੋ ਵੱਖਰੀ ਕੁਆਲਿਟੀਆਂ ਦਾ। ਬੈਂਗਣ ਵਿਕਿਆ ਜੀ 35 ਤੋਂ 40 ਰੁਪਏ। ਵੱਡਾ ਬੈਂਗਣ ਜਿਹੜਾ ਵਾ ਇਹ 40 ਤੋਂ 45 ਰੁਪਏ ਵਿਕਿਆ ਜੀ। ਤੇ ਬਾਕੀ ਚੂਚੂ ਵਿਕਿਆ ਜੀ 40 ਤੋਂ 45 ਰੁਪਏ, ਤੇ ਬੈਂਗਣੀ ਵਿਕੀ ਹੈ ਜੀ 35-40 ਰੁਪਏ, 35-40 ਰੁਪਏ ਬੈਂਗਣੀ ਤੇ ਚੂਚੂ 40-45 ਰੁਪਏ। ਤੇ ਹੋਰ ਵੀ ਵੀਡੀਓ ਜਾਣਨ ਲਈ, ਰੇਟ ਜਾਣਨ ਲਈ ਪੇਜ ਨੂੰ ਕਰ ਲਓ ਫੋਲੋ ਜੀ। ਤੇ ਬਾਕੀ ਤੁਹਾਨੂੰ ਦੱਸਦੇ ਆ ਨਿੰਬੂ ਦਾ ਰੇਟ ਜੀ। ਨਿੰਬੂ ਵਿਕਿਆ ਜੀ 20-25 ਰੁਪਏ, ਨੈਟ 25 ਰੁਪਏ ਤੱਕ ਨਿੰਬੂ ਵਿਕਿਆ ਜੀ। ਅੱਲਾਂ ਵਿਕੀਆਂ ਜੀ 15 ਤੋਂ ਲੈ ਕੇ 20 ਰੁਪਏ ਤੱਕ, ਅੱਲ 15 ਤੋਂ 20। ਪੇਜ ਨੂੰ ਕਰ ਲਓ ਫੋਲੋ ਜੀ। ਧੰਨਵਾਦ ਜੀ।